ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਆਏ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦੇਵੇ। ਹੇ ਦਾਤਾ ਜੀਓ, ਸੱਚੀ ਦਿਲੋਂ ਸਾਰਿਆਂ ਨੂੰ ਖੁਸ਼ ਰੱਖੇ। ਖੁਸ਼ ਹੈ ਜੀ ਦਿਲ ਅੱਜ। ਅੱਜ ਜੀ ਲੋਹੜੀ ਦਾ ਪ੍ਰੋਗਰਾਮ ਹੈਗਾ ਜੀ ਜੈਸਮੀਨ ਦੇ ਘਰੇ, ਜਿੱਥੇ ਨੂੰ ਜਾਣ ਲਈ ਤਿਆਰ ਹੋ ਰਹੇ ਹਾਂ ਜੀ। ਫੈਮਿਲੀ ਅੰਦਰ ਲੱਗੀ ਹੋਈ ਤੇ ਅੱਜ ਮੌਸਮ ਵੀ ਬਹੁਤ ਠੰਡਾ ਹੈ। ਐਂ ਸੋਚਦੇ ਸੀ ਕਿ ਵੀ ਜੇ ਧੁੱਪ ਨਿਕਲ ਜਾਂਦੀ ਤਾਂ ਚੰਗੀ ਗੱਲ ਸੀਗੀ, ਪਰ ਲੱਗਦਾ ਨਹੀਂ ਵੀ ਅੱਜ ਧੁੱਪ ਨਿਕਲੂਗੀ।
ਪਾਪਾ ਜੀ,
ਹਾਂ, ਮੇਰੇ ਪੁੱਤ ਕਿਆ ਕਹਿੰਦਾ? ਆ ਜਾ ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਮੇਰੇ ਪੁੱਤ ਇੱਧਰ ਨੂੰ ਆ, ਉਰੇ ਆ।
ਮੈਂ ਗੇਮ ਖੇਲ ਰਹੀ ਸੀ।
ਮੰਮਾ ਕਹਤੇ ਮੇਰੇ ਕੋਲ ਗੇਮ ਵੀ ਖੇਲਣੀ।
ਮੈਂ ਗੇਮ ਖੇਲ ਰਹੀ ਥੀ। ਮੈਂ ਗੇਮ ਖੇਲ ਰਹੀ।
ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣਾ?
ਆਵਲ ਖੇਲ ਰਹੀ ਥੀ ਮੈਂ।
ਇਹ ਵੀ ਖੇਲ ਲਈ ਪਹਿਲਾਂ। ਇੱਧਰ ਸਤਿ ਸ੍ਰੀ ਅਕਾਲ ਕੌਣ ਬਣਾਊਗਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੈਸੀ ਕਿੱਥੇ ਚੱਲੇ ਦੱਸ ਦਿਓ ਜੀ।
ਦੀਦੀ ਕੋਲ ਨੂੰ।
ਉਹ ਤੇਰਾ ਮੈਨੂੰ ਵੀ ਹੈ, ਮੇਰਾ ਬੈਲੈਂਸ ਖਰਾਬ ਕਰਤਾ ਤਾ। ਕੋਡੇ 'ਤੇ ਬੈਠਿਆ ਹੋਇਆ ਸੀ, ਬੈਠੀ ਸੀਗੀ, ਮੈਂ ਬੈਲੈਂਸ ਬਣਾਇਆ ਵਾ ਸੀਗਾ, ਇੱਕੋ ਲੱਤ ਉੱਠ ਖੜੀ, ਮੈਂ ਗਿਰ ਗਿਆ ਤਾਂ ਬੈਲੈਂਸ ਦੇ ਹਿਸਾਬ ਗੱਲ। ਕਿੱਥੇ ਚੱਲੀ ਦੱਸ? ਇਹ ਇਹ ਫਿਰ ਫਿਰ ਬੈਲੈਂਸ ਖਰਾਬ ਹੁੰਦਾ ਇੱਕ ਵਾਰ। ਹਾਂ, ਦੱਸ ਕਿੱਥੇ ਚੱਲੀ?
ਦੀਦੀ ਕੋਲ ਨੂੰ।
ਦੀਦੀ ਫੇਰ ਆ ਇੱਥੇ ਤੋੜ ਦੂੰ ਉਂਗਲੀ ਨਹੀਂ ਤੇਰੀ। ਅੱਛਾ ਬੈਠ। ਦੀਦੀ ਕੋ ਕਿਆ ਅੱਜ?
ਦੀਦੀ ਕੋਲ ਲੋਹੜੀ।
ਲੋਹੜੀ ਦਾ ਪ੍ਰੋਗਰਾਮ ਹੈ।
ਓ।
ਲਓ ਜੀ, ਬੱਚਾ ਪਾਰਟੀ ਜਿਹੜੀ ਹੈ, ਇੱਕ ਅੱਧੇ ਕਹੀ ਜਾਂਦੇ ਚਲੋ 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 ਚਲੋ, ਤੇ ਹਲ ਫੈਮਿਲੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਲੇਟ ਹੋ ਰਹੀ ਹੈ। ਤੇ ਮੈਂ ਤਿਆਰ ਹੋ ਕੇ ਟਾਈਮ ਦੇ ਨਾਲ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਭੋਗ ਪਿਆ ਜੀ, ਜਿਨ੍ਹਾਂ ਦੀ ਹੁਣ ਅਰਦਾਸ ਹੋ ਰਹੀ ਹੈ। ਤੇ ਪਹਿਲਾਂ ਸ਼ਬਦ ਕੀਰਤਨ ਚੱਲਦਾ ਸੀਗਾ, ਲੰਗਰ ਪਾਣੀ ਚੱਲਿਆ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਯਾਦ ਦੇ ਵਿੱਚ। ਉਹ ਜੀ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੇ ਦੁੱਧ ਦਾ ਪਿਆਲਾ ਛਕਾਇਆ ਸੀਗਾ ਜੀ, ਉਹਨਾਂ ਦੀ ਯਾਦ ਤਾਜ਼ਾ ਕਰਦੇ ਹਾਂ ਜੀ ਹਰ ਸਾਲ। ਮੇਰੇ ਨਗਰ ਨਿਵਾਸੀ ਸਾਰਿਆਂ ਦਾ ਧੰਨਵਾਦ ਹੈ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਕਣਾ ਸਾਰੇ ਹੀ ਅਸੀਂ ਮਤਲਬ ਕਿ ਗੁਰਪੁਰਬ ਮਨਾਉਂਦੇ ਹਾਂ, ਸ਼ਹੀਦੀ ਦਿਹਾੜੇ ਮਨਾਉਂਦੇ ਹਾਂ। ਪਰਮਾਤਮਾ ਸਾਡੇ ਨਗਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿਹੜੇ ਧਾਰਮਿਕ ਲਾਈਨ ਵੱਲ ਨੂੰ ਚੱਲੇ ਹੋਏ ਨੇ ਸਾਡੇ ਪਿੰਡ ਦੇ ਨੌਜਵਾਨ ਹੈ ਜਿਹੜੇ ਹਰ ਸਾਲ ਫਤਿਹਗੜ੍ਹ ਸਾਹਿਬ ਲੰਗਰ ਵੀ ਲੈ ਕੇ ਜਾਂਦੇ ਆ ਜੀ। ਹੋਰ ਵੀ ਇੱਥੇ ਵੀ ਲੰਗਰ ਪਾਣੀ ਦੀ ਸੇਵਾ, ਮਤਲਬ ਏਕਤਾ ਹੈਗੀ ਹੈ ਜੀ ਸਾਡੇ ਨਗਰ ਦੇ ਵਿੱਚ। ਵਾਹਿਗੁਰੂ ਕਿਰਪਾ ਰੱਖੇ ਇਸੇ ਤਰ੍ਹਾਂ। ਧਾਰਮਿਕ ਉਹਦੇ ਵਿੱਚ ਬਾਕੀ ਪਾਰਟੀ ਬਾਜੀ ਚੱਲਦੀਆਂ ਰਹਿੰਦੀਆਂ, ਉਹ ਗੱਲ ਵੱਖ ਹੈ, ਪਰ ਜਦੋਂ ਧਾਰਮਿਕ ਪ੍ਰੋਗਰਾਮ ਹੁੰਦੇ ਤੇ ਸਾਰੇ ਇੱਕ ਹੋ ਜਾਂਦੇ ਆ। ਇਹ ਸਮੱਥ ਹੈਗੀ ਆ, ਪਰਮਾਤਮਾ ਇੱਕ ਨਹੀਂ ਰੱਖੇ, ਅਕਾਲ ਪੁਰਖ ਵਾਹਿਗੁਰੂ ਮੇਰੇ ਨਗਰ ਨਿਵਾਸੀਆਂ ਨੂੰ। ਸੋ ਮਿਲਦੇ ਹਾਂ ਜੀ ਆਪਾਂ ਚੱਲ ਕੇ ਅੰਦਰ ਪਰਿਵਾਰ ਨੂੰ। ਲਓ ਜੀ, ਟੱਬਰ ਬੈਠਾ ਤਾਂ ਨਿੱਘ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਉਰੇ ਦਾ ਬਾਹਰ ਦਾ ਟੈਂਪਰੇਚਰ ਤਾਂ ਜ਼ਮੀਨ ਆਸਮਾਨ ਦਾ ਫਰਕ ਹੈ।
ਬੰਦੇ ਕਰ ਦੇਣਾ ਜੀ ਬਾਹਰ।
ਬਾਹਰ ਚਾਚਾ ਜੀ ਨੇ ਵੀ ਬਾਹਰ ਸੋਨੇ ਵਾਲਾ ਬੁਲਾਤੇ ਉੱਧਰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤਾਂ ਜੈਸਮੀਨ ਨੇ ਫੋਨ ਕਰ ਕਰਕੇ ਤੰਗ ਕਰ ਰਹੇ ਵੇ, ਕਹਿੰਦੇ ਮੈਂ ਨਹੀਂ ਤੁਰਦਾ।
ਅਸੀਂ ਤਾਂ ਤਿਆਰ ਹਾਂ ਜੀ, ਤੁਸੀਂ ਹੁਣ ਤੁਰਦੇ। ਹਾਂ, ਦੂਏ ਦਿਨ ਕੋਚ ਕੱਢਣੀ ਛੱਡੋ।
ਅੱਛਾ ਹਾਲ ਹੈ, ਦੇਖੋ ਜੀ ਮੈਂ ਨਹੀਂ ਤੁਰਦਾ। ਗੱਲਾਂ ਦੇਖ ਲਓ ਇਹਨਾਂ ਦੀਆਂ ਹੁਣ ਤੁਹਾਡੇ
ਆਹੋ।
ਐਸੇ ਬਾਈ ਤਿਆਰ ਹੋ ਕੇ ਦੀਦੀ ਗੁਰਦੁਆਰੇ ਵੀ ਹਾਜ਼ਰੀ ਲਾਇਆ ਏ।
ਸਾਹਮਣੇ। ਗੁਰਦੁਆਰਾ ਸਾਹਿਬ ਵੀ ਜਾਇਆ ਮੈਂ ਸਵੇਰੇ ਸਾਜਰੇ, ਜੈਸਮੀਨ ਦੇ ਕੋਲ ਜਾ ਕੇ ਆਇਆ ਪਹਿਲਾਂ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੀਦੀ ਕੋਲ ਭਜਾਏ
ਸਵੇਰੇ ਸਵੇਰੇ।
ਅੱਛਾ, ਪੱਠੀ ਬੜਾ ਕੇ ਆਵੇਂ
ਹੂੰ
ਪੱਠੀ ਫੜਾ ਕੇ ਲੈ, ਪੱਠੀ ਛੱਡ ਕੇ ਆਏ।
ਛੱਡ ਗਏ।
ਹਾਂ, ਉਹ ਫੜਾ ਕੇ ਆਏ ਵੀ ਕਹਿਤਾ ਛੋਟੀ ਭੱਠੀ ਸਮਝਿਆ ਹੋਣਾ ਇਹ, ਜਦ ਕਿ ਬੜੀ ਆ ਉਹ।
ਹੂੰ
ਔਰ ਰੋਟੀ ਵਾਲੀ।
ਉਧਰ ਆਦੇ ਬਾਹਰ
ਤਾਰੀਫ ਤੂਰੀਫ ਕਰ ਦੋ, ਵਿਚਾਰੀ ਆਪਣੇ ਆਪ ਨੂੰ ਇਹ ਦੇਖੀ ਜਾਂਦੀ ਆ ਉਹ।
ਨਹੀਂ, ਸਾਨੂੰ ਤਾਰੀਫ ਦੀ ਲੋੜ ਨਹੀਂ।
ਮੈਂ ਕਹੂੰ ਤਾਰੀਫ ਕਾਹਨੂੰ ਕਰਨੀ ਆ,
ਲੈ ਤੇਰੀ ਜਠਾਣੀ ਦਰਾਣੀ ਕਰਦੀ, ਤੂੰ ਅੱਜ ਬਹੁਤ ਸੋਹਣੀ ਲੱਗਦੀ ਆ ਪਿੰਕ ਸੂਟ 'ਚ।
ਪਾਪਾ, ਪਾਪਾ, ਅੱਜ ਕੱਲ ਗਰੀਬ ਬੰਦਿਆਂ ਦੀ ਕੌਣ ਕਰਦਾ ਤਾਰੀਫ?
ਇਹ ਲੈ ਗਰੀਬ। ਹਾਂ ਹਾਂ, ਡਾਇਲੋਗ ਕਾਹਦਾ ਹੈ?
ਹੁਣ
ਕਿਆ ਕਿਹੜੀ ਗੱਲ ਤੇ ਗਰੀਬ? ਤੂੰ ਇੱਧਰ ਇੱਧਰ ਨੋਟ ਕਰ, ਕੁੜੀ ਦਾ ਵਿਆਹ ਕਰਕੇ ਹਟਿਆ ਪਿੱਛੇ ਮੈਂ ਕੋਈ ਕੱਪੜਾ ਲੱਤਾ?
ਇਹ ਡਾਇਲੌਗ ਨਹੀਂ ਜਾਣਾ ਸਾਰੀ ਜ਼ਿੰਦਗੀ। ਹਾਂ, ਨਹੀਂ ਲੱਤਾ।
ਆ ਹੁਣ ਪ੍ਰੋਗਰਾਮ ਕਰਨ ਲੱਗੇ ਆ, ਆਹ ਜੈਸਮੀਨ ਤੇ ਚੱਲਿਆ, ਮੈਂ ਕੋਈ ਪੱਤਾ ਲ- ਕੱਪੜਾ ਲੱਤਾ?
ਨਹੀਂ ਲੱਤਾ।
ਫੇ ਮੈਨੂੰ ਦੱਸ ਵੀ ਗਰੀਬ ਮੈਂ ਕਿ ਤੂੰ ਆ?
ਮੈਂ ਮੈਂ ਕਿਹੜਾ
ਲੈ
ਜਣੀ ਆਪਣੇ ਘਰ ਵਾਲੇ ਨੂੰ ਕੋਈ ਕੱਪੜਾ ਨਹੀਂ ਦਵਾ ਸਕਦੀ ਕਹਿੰਦਾ।
ਲੱਤਾ ਆ? ਮੈਨੂੰ ਸੰਦੀਪ ਨੇ ਗਿਫਟ ਚ ਦਵਾਇਆ।
ਐਨੀਵਰਸਰੀ ਗਿਫਟ ਆਈ ਇਹ।
ਹਾਂ।
ਐਨੀਵਰਸਰੀ ਤੇਰੀ ਹੋਤੀ ਗੱਲੀ, ਮੇਰੀ ਮੇਰੇ ਮੈਂ ਕਿੱਥੇ ਗਿਆ?
ਮੈਂ ਤੁਹਾਨੂੰ ਲਿਆ ਕੇ ਦਿੱਤੀ ਆ ਜਾਕਟ।
ਪਤਾ ਨਹੀਂ ਕਿਹੜਾ ਜਾਕਟਾ ਲਿਆਤਾ, ਕਿਹੜੀ ਜਾਕਟ ਹੈ?
ਫੇਰ ਇਹ ਵੀ ਕਿਹਾ ਮੰਮੀ ਨੇ ਸਪੈਸ਼ਲ ਮੰਗਾਇਆ ਹੈ।
ਪੂਰੀ ਜੀ।
ਮਾਸੀ ਦਾ ਐਨੀਵਰਸਰੀ ਗਿਫਟ ਇੱਕ ਟੋਪੀ ਲੈ ਕੇ ਆਈ ਸੀ ਗੱਲੀ।
ਅੱਛਾ
ਤੈਨੂੰ ਕੋਟ ਵਾਲਾ ਲੈ ਕੇ ਆਂਦਾ।
ਹਾਏ ਏ ਮੇਰਾ ਪੁੱਤ, ਲਵ you.
ਤੇਰੇ ਵਾਸਤੇ ਟਰੈਕ ਸੂਟ ਆਇਆ ਤਾ ਪੂਰਾ।
ਚਲੋ ਉਠੋ,
ਗੱਲ ਤਾਂ ਮੈਂ ਮੰਮੀ ਨੇ ਕਰੀ
ਪਾਪਾ ਨੂੰ
ਉਹ
ਹੈ ਟੋਪੀ
ਨਿਆਣੇ,
ਮੇਰੀ ਗੱਲ ਕਰਦਾ ਹੈ।
ਅੱਛਾ,
ਟੋਪੀ ਲੈ ਕੇ ਆਂਦੀ।
ਮੰਮੀ ਨੂੰ ਤਾਂ ਗਿਫਟਾਂ ਦਾ ਅੰਤੇ ਨਹੀਂ।
ਕਹਿੰਦਾ ਮਾਸੀ ਤੇ ਇੱਕ ਟੋਪੀ ਲੈ ਆਈ ਤੇ ਮੰਮੀ ਨੇ ਮੰਗਾਈ ਤੇ ਕਹਿੰਦਾ ਜਾਕਟ ਤਾਂ ਪਾਪਾ ਵਾਸਤੇ।
ਚਲ ਉੱਠ ਫਿਰ, ਇਹਨੂੰ ਫੋਨ ਨੂੰ ਰੱਖ ਦੇ ਜਿੱਥੇ ਰੱਖਣਾ ਇਹਨੂੰ, ਇਹ ਨਾਲ ਨਹੀਂ ਜਾਣਾ ਹੈਗਾ ਇਹ।
ਚਲੋ ਚੱਲੀਏ ਫਿਰ, ਚਲੋ।
ਲੈ ਫੜਾ ਦੇ, ਲੈ ਦੇ ਦੇ ਪੁੱਤ।
ਫਿਰ ਤਾਂ ਉੱਥੇ ਪਹੁੰਚੇ ਹੈ ਨਾ, ਤਾਂ ਕਿੱਥੇ ਜਾਣਾ ਪੈਣਾ।
ਉੱਥੇ ਕੰਮ ਕਰਾਈ ਜਾ ਕੇ, ਲੰਗਰ ਵਰਤਾਈ ਮਾਰਾ ਸਰੂਪ ਛੱਡਣ ਜਾਣਾ ਜਦ ਨਾਲ ਲਿਜਾਣਾ।
ਚੱਲ ਚਲੋ ਵੀ ਚਲੋ ਚਲੋ ਚਲੋ।
ਫਿਰ ਕਹਿੰਦੀ ਆ ਮੇਰਾ ਫੋਨ।
ਮੇਰੀ ਗੱਲ ਸੁਣੋ, ਕਰਨ ਨੂੰ ਨਾ, ਕਰਨ ਨੂੰ ਲੈ ਜਾਣਾ ਆਪਾਂ ਨੇ, ਇਹਨੂੰ ਰਹਿਣ ਦੋ ਰੀ ਕਾਹਤੇ।
ਹੂੰ
ਆਕੋ ਕਿਆ ਹੈ?
ਨਹੀਂ ਨਹੀਂ, ਮੈਂ ਤਾਂ ਕਰਨ ਛੱਡਣਾ ਔਰ ਮੈਂ ਤਾਂ ਸ਼ੁੱਭੂ ਲੈ ਕੇ ਜਾਣੀ ਆ।
ਤੁਸੀਂ ਉੱਥੇ ਗਏ ਸੀ ਨਾ ਗੁਰਦੁਆਰੇ ਨੂੰ, ਕਦੀ ਫੋਨ ਕਰਦੀ ਫਿਰਦੀ, ਪਾਪਾ ਆ ਜਾਓ, ਫਿਰ ਟਾਈਮ ਹੁੰਦਾ ਹੈ।
ਤਾਂ ਹੀ ਤਾਂ ਆ ਕੇ ਕਹਿੰਦੀ ਸੀ ਵੀਰ ਜੀ ਨੇ ਸੁਣਿਆ ਨਹੀਂ। ਮੈਂ ਤੁਹਾਨੂੰ ਕੱਢੀ ਫੋਨ ਕਰਦੇ, ਤੁਸੀਂ ਫੋਨ ਨਹੀਂ ਚੱਕਦੇ।
ਹੂੰ, ਚੱਲੀਏ ਫਿਰ, ਚਲੋ।
ਚਲੋ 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 ਚੱਲ ਕਰ ਉੱਠ।
ਫੋਨ ਵੀ ਆ।
ਆਇਓ ਡੈਡੀ, ਚਲੋ।
ਡੈਡੀ ਨੇ ਵੀ ਨਹੀਂ ਜਾਣਾ।
ਪੁੱਤ ਮੈਂ ਆਊਂਗਾ, ਮੈਂ ਮੈਂ ਆਊਂਗਾ ਨਾ ਅੱਠ ਵੱਜ ਕੇ ਪੈਂਤੀ ਮਿੰਟ ਸੈਂਤੀ ਸਕਿੰਟ ਮਾਈਕਰੋ ਪੱਚੀ ਮਿੰਟ
ਮਾਈਕ੍ਰੋਵੇਵ ਚ
ਮਾਈਕਰੋ
ਚਲੋ
ਗਰਮ ਹੋ ਗਏ।
ਮਾਈਕਰੋ ਸਕਿੰਟ। ਨਹੀਂ, ਮੈਂ ਬਾਅਦ ਚ ਆਊਂਗਾ ਪੁੱਤ।
ਆਉਂਦਾ ਡੈਡੀ ਮਗਰੋਂ ਆ।
ਆ ਜਾ।
ਮੋਟਰਸਾਈਕਲ 'ਤੇ ਜਾਣਾ।
ਹਾਂ, ਮੋਟਰਸਾਈਕਲ 'ਤੇ ਜਾਣਾ ਆਪਾਂ ਨੇ ਚਾਰਾਂ ਜਣਿਆਂ ਨੇ। ਰੇ ਚੱਕਦੇ ਫੱਟੇ, ਉੜਾ ਭੰਗੜਾ ਪਾ ਦੋ।
ਗੱਡੀ ਨਹੀਂ ਜਾਣਾ।
ਇਹ ਦੂਈ ਗੱਡੀ।
ਜਾਵਾਂਗੇ।
ਹਾਂ ਬਈ, ਇਹਨੇ ਵੀ ਅੱਖਾਂ ਖੋਲੀਆਂ ਹੋਈਆਂ।
ਅਸੀਂ ਤਾਂ ਮੋਟਰਸਾਈਕਲ ਜਾਵਾਂਗੇ, ਅਸੀਂ ਤਾਂ ਮੋਟਰਸਾਈਕਲ ਤੇ ਜਾਵਾਂਗੇ।
ਹਾਂ, ਤੇਰੀ ਦੀਦੀ ਕੋਲ ਨੂੰ ਚੱਲੇ ਆ ਜੀ, ਤੇਰੀ ਦੀਦੀ ਕੋਲ।
ਤੇਰੀ ਦੀਦੀ ਕੋਲ ਨਹੀਂ ਚੱਲਿਆ ਸੀ, ਤੇਰੀ ਦੀਦੀ ਕੋਲ, ਤੇਰੀ ਭੈਣ ਦੀ ਦੇ
ਹਾਂ, ਤੇਰੀ ਭਾਂਜੀ ਦੀ ਨਾ
ਲੋਹੜੀ।
ਭਾਂਜੀ ਲੱਗੀ। ਹਾਂ,
ਹਾਂ, ਭਾਂਜੀ ਦੀ ਲੋਹੜੀ ਆ।
ਲੋਹੜੀ।
ਇਹਦੀ ਵੀ ਪਹਿਲੀ ਲੋਹੜੀ ਆ।
ਇਹਦੀ ਭਾਂਜੀ ਲੋੜੀ।
ਮੇਰੀ ਵੀ ਪਹਿਲੀ ਲੋਹੜੀ ਹੈ
ਹਾਂ ਹਾਂ ਹਾਂ, ਕੋਈ ਨਹੀਂ, ਅਸੀਂ ਥੋੜੇ ਜਿਹਾ ਬੜੇ ਹੋ ਕੇ ਮਨਾਉਂਗੇ, ਭੰਗੜਾ ਭੰਗੜਾ ਵੀ ਪਾਉਂਗੇ ਕਿ ਹਨਾ।
ਪਾਪਾ,
ਹਾਂਜੀ ਹਾਂ ਹਾਂ।
ਹਾਂ ਹਾਂ
ਮੇਰੀ ਵੀ ਪਹਿਲਾ ਹੀ ਲੋਹੜੀ ਹੈ,
ਹਾਂ, ਚਲੋ ਚੱਲੀਏ ਫਿਰ। ਚਲ ਵੀ ਆ ਜਾ, ਆ ਜਾ।
ਮੇਰੀ ਭੈਣ ਦੀ।
ਉਹਦੀ ਭੈਣ ਦੀ, ਤੇਰੀ ਭੈਣ, ਤੇਰੀ ਭੈਣ ਦੀ ਥੋੜਾ, ਤੇਰੀ ਭਾਣਜੀ ਦੀ ਲਾ ਦੇ ਪਤਾ।
ਲਾ ਦੇ ਕਰਨ ਦਰਵਾਜ਼ਾ ਲਾ ਦੇ ਪੁੱਤ।
ਹਾਂ
ਚਲੋ ਚਲੋ, ਬੋਲੋ ਵਾਹਿਗੁਰੂ। ਬਟੂਆ ਮੇਰੇ ਕੋਲ ਹੈਗਾ ਹਨਾ। ਅੱਛਾ, ਉਹ ਸੁਖਵੀਰ ਪੈਸੇ ਤੇ ਲੈ ਚੱਕ ਲਈ, ਉਹ ਕੱਢਿਆ ਉਹ ਮ- ਜਿਹੜੇ ਉਹ ਕਿਆ ਕਹਿੰਦੇ ਹੁੰਦੇ ਕਾਰਡ ਕੂਡ ਵਗੈਰਾ ਜੇ।
ਚਲ।
ਕਾਰਡ ਨਾ ਤੁਹਾਡੇ ਨਾਂ ਵਾਲੇ ਜਿਹੜੇ ਕਾਰਡ ਆ ਉਹ ਖਤਮ ਹੋ ਗਏ, ਇੱਕ ਪਿਆ ਬਸ।
ਹਾਂ, ਖਤਮ ਹੋ ਗਏ ਉਹ। ਅੱਛਾ, ਚਲ ਫਿਰ ਹੋਰ ਗਾਹਾਂ ਤੇ ਲੈ ਲੈਂਦੇ ਆ।
ਮੇਰੇ ਪੈਰ ਵੱਧ ਗਏ ਦੇਖੇ, ਜੁੱਤੀ ਨਹੀਂ ਆਉਂਦੀ ਲੈ।
ਆਉਂਦੀ ਹੈ, ਆ ਦੇਖ ਲੈ।
ਆਈ ਓ ਹੋ ਹੋ ਹੋ।
ਉਹ ਜਾਣ ਦਿਆ ਕਰ, ਉਹ ਕਰੀਏ। ਮੈਨੂੰ ਤੇ ਟੁੱਟੀ ਹੋਈ ਜੁੱਤੀ ਪਾ ਕੇ ਚੱਲਿਆ ਮੈਂ, ਮੈਨੂੰ ਆਇਆ ਪਤਾ ਵੀ ਜੁੱਤੀ ਤਾਂ ਬਾਹਰੇ ਖੋਲ ਦੇਣੀ ਹੈ।
ਸ਼ੁਭ ਰੱਖ ਦੇ, ਇਹ ਸ਼ੁਭ ਰੱਖ ਦੇ, ਪੈਪ ਚੜਾਈ ਜਾਂਦੀ ਆ।
ਚੱਲ ਦੇਖੀ ਜਾਊਗੀ, ਕੋਈ ਚੱਕਰ ਨਹੀਂ। ਉਹਨਾਂ ਨੂੰ ਪਤਾ ਤਾਂ ਹੈਗਾ ਨੇਤਰ ਕਿਹੋ ਜਿਹੇ ਰਿਸ਼ਤੇਦਾਰਾਂ ਨੂੰ ਹਨਾ। ਕਟੌਰ ਕੱਢ ਕੇ ਜਾਣੀ ਜ਼ਰੂਰੀ ਹੁੰਦੀ ਹੈ।
ਬੰਦਾ ਕੱਪੜਿਆਂ ਤੇ ਨਹੀਂ, ਦਿਲ ਤੇ ਪਛਾਣਿਆ ਜਾਂਦਾ ਹੈ।
ਕਿ ਪਾ ਲਵਾਂ ਫਿਰ, ਕਿ ਪਾ ਲਵਾਂ ਜੁੱਤੀ? ਚਾ ਪਾ ਲੈਂਦਾ, ਖੜ ਜਾ ਲਿਆ।
ਬੰਦਾ ਕੱਪੜਿਆਂ ਤੇ ਠੀਕ ਤਾਂ ਕਰਦੇ
ਜਰਾਬਾਂ ਕੱਢੀ ਸੁਖਵੀਰ ਮੇਰੀਆਂ, ਜਰਾਬਾਂ ਕੱਢੀ।
ਆ, ਨਹੀਂ ਪੈਣੀ।
ਵੀਡੀਓ ਵਿੱਚ ਤਾਂ ਤੂੰ ਲੇਟ ਪਹੁੰਚੀ ਹੈ, ਆਉਂਦੀ ਸਾਰੇ ਰੋਟੀ ਦੇ ਮਗਰ ਹੋ ਗਈ ਹੈ। ਹਾਂ ਨਾ ਭੋਗ ਪਵਾਇਆ ਭਾਈ, ਪਕੌੜੇ ਪਕੌੜੇ ਖਾਦੇ, ਸਾਰਾ ਕੁਝ। ਉਹਦੇ ਬਾਅਦ ਵਿੱਚ ਹੁਣ ਰੋਟੀ ਦੀ ਵਾਰੀ ਆਈ ਹੈ। ਚਲੋ ਹਾਂ, ਕਮਾਲ ਹੈ, ਜਿੱਧਰ ਮਰਜ਼ੀ ਕਮਾ, ਗੋਲ ਪਰਨੇ ਦਾ ਕੋਈ ਚੱਕਰ ਨਹੀਂ ਹੁੰਦਾ। ਹਾਂ, ਇਹ ਜਦ ਜੀ ਉਹਨਾਂ ਕਾਕਾ ਰੋਣ ਲੱਗ ਗਿਆ ਤਾਂ ਜਾਂ ਮੈਂ ਬੰਨਣ ਲੱਗਿਆ ਤਾਂ
ਬੰਨ ਤਾਂ ਉਹਦਾ ਬਾਪਾ ਨੇ ਇੰਨਾ ਸੋਹਣਾ।
ਹਟੀ ਨਹੀਂ ਫਿਰ, ਰੋਣ ਤੇ ਨਹੀਂ ਹਟਣੀ।
ਇੱਧਰ ਬੰਨੋ, ਲੋ ਫੜੋ, ਹੁਣ ਬੰਨੋ।
ਹਾਂ, ਹੁਣ ਬਣ ਗਈ ਗੱਲ। ਸ਼ਤੇ ਕਾਚਾ ਫਿਰ ਅੱਜ ਕਾਕੇ ਓਏ, ਬੱਲੇ ਬੱਲੇ ਬੱਲੇ, ਜੋ ਨਾ ਕਾਕਾ ਬਣ ਗਿਆ ਹੈ ਓਏ।
ਹਾਂ ਹਾਂ, ਕਿੰਨਾ ਸੋਹਣਾ ਬਣ ਗਿਆ ਜੀ, ਹੈ ਨਾ ਹਰਗੁਣ?
ਹਾਂ, ਇਹ ਚੁੱਪ ਵੀ ਆ ਗਿਆ।
ਹਾਂ, ਬਰਕਤ ਹੈ ਜੀ ਹਰਗੁਣ।
ਇਹ ਹੈ ਬਾਹਰ ਗਣ।
ਹਾਂਜੀ।
ਇਹ ਸੋਨਾ ਕਾਕਾ ਜੀ, ਸੋਨਾ ਸੋਨਾ ਜੀ, ਸੋਨਾ ਕਾਕਾ ਜੀ, ਮਿੱਠੀ ਬੜੀ ਜੀ।
ਮਹਿਕ, ਧੁੱਪ ਨਿਕਲ ਗਈ, ਹੁਣ ਫੋਟੋ ਖਿੱਚਦੀ।
ਓਏ ਕਾਕੇ
ਓ ਕਾਕੇ
ਖਾ ਜਾਵੇ ਦੇ।
ਜੀਜੂ ਫੜ ਮੇਰੇ ਬੰਜ ਲੜ ਜਾ ਨਹੀਂ ਸਕਦਾ।
ਅਰੇ
ਅੱਛਾ ਅੱਛਾ, ਠੀਕ ਆ। ਹਾਂ ਜੀਜੂ ਮੰਨਦੇ ਯਾਰ।
ਵਾਹ, ਬਾ ਠੀਕ ਹੈ, ਬਣ ਗਿਆ। ਇਹ ਲੜਨੇ ਜਾ ਕੇ ਹੈ ਪਿੱਛੇ ਹੀ ਕਿਤੇ ਫਸਾਉਣਾ ਪੈਣਾ ਸਾਈਡ ਪਰ ਨੂੰ ਕਰਕੇ ਬਸ।
ਸ਼ੁਭ, ਜੀਜੂ ਦਾ ਬਰਥਡੇ, ਹੈਪੀ ਬਰਥਡੇ ਕਹਿੰਦੇ ਜੀਜੂ।
ਹੈਪੀ ਬਰਥਡੇ ਟੂ you ਜੀ, ਕੇਕ ਸ਼ੇਕ ਲੈ ਕੇ ਆਓ ਜੀ।
ਥੱਲੇ ਫਸਾਉਂਗਾ, ਥੱਲੇ ਰੋਣ ਲੱਗ ਜਾਣੇ ਨੇ। ਉੱਪਰ ਫਸਾ ਦੇ ਮੈਂ ਕਹਿੰਦਾ।
ਆ ਫੇਰ ਲੜ ਪਰਲਾ ਹੋ ਗਿਆ।
ਹਾਂਜੀ, ਉਹ ਕਿਆ ਕਰਦਾ ਛੋਟਾ ਕਨਈਆ?
ਕੋ ਜੇ
ਉੱਪਰ ਤੇ ਢੱਕ ਦੋ ਜੀ, ਹਵਾ ਨਾ ਲੱਗੇ।
ਟਕੂੰਗਾ
ਆ
ਚਾਤੇ। ਹੂੰ ਇਹ ਥਾਰੇ ਪੱਪਾ ਜਿਹਾ ਕਿੱਥੇ ਮਾਰਦੇ ਫਿਰਦੇ ਪੱਪਾ ਜਿਹਾ ਇਹ
ਨਾ
ਖਾਜ।
ਬੰਦ ਨਹੀਂ ਕਰਨਾ।
ਹਾਂ, ਇੱਥੇ ਰੋਣਾ ਰੋਣਾ ਇਹਨੇ।
ਬਸ ਬਸ,
ਚੱਲ ਬਤਾ ਕੇ ਦੇ ਲੈ, ਟਰਾਈ ਕਰ ਲੈ। ਚੱਲ ਖੱਜ ਵੇ
ਅੱਜ ਫੋ
ਉਹਨੂੰ ਫੋਨ ਕਰ ਦੇਣਾ ਤਾਂ
ਹਮਾ ਬੰਗ ਥਾਪਲ।
ਵੀ ਤੂੰ ਆਪਣਾ ਸੈਟਅਪ ਤਾਂ ਕਰ ਆ ਕੇ।
ਚੁੱਪੂ।
ਇਹ ਤਿਆਰੀ ਵਾਰੀ ਕਾਹਦੀ ਹੋ ਰਹੀ ਹੈ ਜੀ?
ਦੇਖੋ ਤਾਂ
ਸੋਹਣਾ ਕਾਕਾ ਬਣਾਤਾ ਸਿਰ ਢੱਕ ਕੇ।
ਆਪਣੇ ਬਾਪ ਨਾਲ ਬਣਨਾ ਚਾਹੁੰਦੀ ਤੀ।
ਹਾਂ,
ਇੱਧਰ ਉੱਧਰ ਇੱਧਰ ਤੇ ਹਵਾ ਵੜ ਜਾਣੀ ਤੇ ਸਿਰ 'ਚ।
ਕਿਤੇ ਨਹੀਂ ਐਨੀ ਵੀ ਨਹੀਂ ਗੱਲ, ਧੁੱਪ ਆ ਹੁਣ ਤਾਂ ਪਤਾ।
ਪਾਪਾ ਇੱਥੇ ਦੁਲ ਜਾਣਾ ਆ ਦੁਲ ਜਾਣਾ ਪਾਪਾ।
ਹਾਂ, ਕਰਦਾ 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 ਕਰਦਾ, ਵੇਟ ਕਰ,
ਭਾਜੀ ਦੇਖੇ ਤਾਂ
ਓਏ ਛੁੰਡੂ, ਛੁੰਡੂ ਓਏ,
ਹੁਣ ਚੁੱਪ ਕਰਕੇ ਬਣਵਾ ਲਿਆ, ਦੇਖ ਲਓ।
ਹਲੇ ਠੰਡ ਨੇ ਉੱਦੇ ਇਕੱਠੀ ਕਰੀ ਵੀ ਵਿਚਾਰੀ।
ਨਿਕਲਿਆ ਹੀ ਧੁੱਪ।
ਲੋ ਹੁਣ ਇਹਦੀ ਅ- ਅਸਲੀ ਦੇਖੋ ਵੀ ਇਹਨੇ ਪਾਇਆ ਵਾ ਕਿਆ। ਦੇਖੋ ਭਾਜੀ, ਪਾਇਆ ਵਾ ਦੇਖੋ ਕੁੜਤਾ, ਲੈ ਚੋਗਾ ਪਾਇਆ ਵਾ ਜੀ ਇਹਨੇ।
ਇਹ ਤਾਂ ਕੋਈ ਸਮਝ ਇਹ ਤਾਂ ਕੋਈ ਸਮਝ ਨਹੀਂ ਲੱਗਦੀ ਹਲੇ।
ਇਹ ਚੋਗਾ ਬਾਬਿਆਂ ਦਾ ਚੋਲਾ ਸਾਹਿਬ ਪਾਇਆ ਵਾ।
ਹਾਂ
ਹੈ ਗੋਏ ਹੈ ਗੋ, ਕਿਆ ਕਹਿੰਦੇ ਓਏ?
ਪਾਪਾ ਹੱਲਾ ਪਾਪੇ ਓਏ ਓ ਬਾਬੇ ਏ
ਚਾਤੇ ਖਾ ਜਾਵੇ।
ਲੁਕ ਜਾ ਅੰਮਾ, ਅੰਮਾ ਲੁਕ ਜਾ।
ਬਾਬੇ ਹਲੋ।
ਹਾਂ ਦੱਸ, ਲਿਆਓ ਜੀ, ਫੜਾ ਦੋ ਬਸ। ਆਈ ਕੁੱਤਾ ਇਹ ਕਹੀ ਜਾਂਦੇ ਇਹਨੂੰ ਪਿਆਰ ਕਰੀ ਜਾਂਦਾ।
ਓਹੋ ਹਰਗੁਣ ਓਏ
ਬਸ ਦੇਖੋ ਕਿੰਨੀ ਸੋਹਣੀ ਲੱਗਦੀ ਆ।
ਚਾਤ
ਏ ਕੁੱਤੋ
ਖਾ ਜਾਵੇ।
ਜੇ
ਇਹ ਜੀ ਆਪਾਂ ਮੈਡਮ ਜੀ ਮਹਿਕ ਨਾਲ ਫੋਟੋ ਖਿਚਾਉਣੀ, ਮਹਿਕ ਆਈ ਫੋਟੋ ਖਿੱਚਦੇ।
ਓ ਬਾਜੂ।
ਪਾ ਲੈ।
ਸ਼ੁਕਰ ਹੈ, ਸ਼ੁਕਰ ਹੈ, ਨਾਨਕੇ ਨਾਨਕੇ ਲੇਟ ਹੋ ਗਏ, ਨਾਨਕੇ ਲੇਟ ਹੋ ਗਏ। ਠੀਕ ਆ ਮਾਮੂ, ਚਲੋ ਆ ਜਾਓ, ਆ ਜਾਓ। ਦੇਖ ਲਓ ਤੁਹਾਡੇ ਖਾਤਰ ਸਪੈਸ਼ਲ।
ਮਾਸੀ ਦੇ ਤਰੀ ਦੇ ਇੰਨੇ ਵਾਲੇ ਉੱਠਦੇ ਤੇ ਪੁੱਛੇ ਨਾ ਕੁਛ।
ਹਾਂ ਹਾਂ,
ਉਹਦੇ ਵਾਲੇ ਸੀ ਸਮੋਸੇ ਖੜਾ ਕੇ ਇੱਕ ਅੱਧਾ ਠੰਡਾ ਜਿਹਾ ਕਰਿਆ ਏ।
ਮੇਰੀ ਅੰਬ ਆ ਗਈ। ਚੱਲ ਹੋਰ ਕਿਆ ਚਾਹੀਦਾ?
ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ। ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ। ਵਾਹ ਜੀ ਵਾਹ। ਜੈਸਮੀਨ ਦੇ ਚਾਚਾ ਚਾਚੀ ਪਹੁੰਚੇ ਆ, ਉਹਨਾਂ ਨੂੰ ਵੀ welcome ਕਰਦੇ ਆ ਜੀ। ਇੱਥੇ ਪਿਆਰ ਦੀ ਪੁੱਛ ਕੋਈ ਨਾ, ਇੱਥੇ ਪਿਆਰ ਦੀ ਪੁੱਛ ਕੋਈ ਨਾ, ਤੇਰੇ ਨਾਲ ਨਹੀਂ ਓ ਬੋਲਣਾ, ਤੇਰੇ ਮੂੰਹ ਉੱਤੇ ਮੁੱਛ ਕੋਈ ਨਾ। ਤੇਰੇ ਨਾਲ ਨਹੀਂ ਓ ਬੋਲਣਾ, ਤੇਰੇ ਮੂੰਹ ਉੱਤੇ ਮੁੱਛ ਕੋਈ ਨਾ। ਹੈਲੋ ਹੈਲੋ, ਥੋੜੀ ਜਿਹੀ ਅਪ ਕਰ ਦੋ। ਅੱਖਾਂ ਤੇਰੇ ਨਾਲ ਜਾ ਲੜੀਆਂ, ਅੱਖਾਂ ਤੇਰੇ ਨਾਲ ਜਾ ਲੜੀਆਂ, ਕਿਹੜਾ ਤੇਰਾ ਨਹੀਂ ਓ ਛੱਡਣਾ, ਭਾਵੇਂ ਲੱਗ ਜਾਣ ਹੱਥ ਕੜੀਆਂ। ਕਿਹੜਾ ਤੇਰਾ ਨਹੀਂ ਓ ਛੱਡਣਾ, ਭਾਵੇਂ ਲੱਗ ਜਾਣ ਹੱਥ ਕੜੀਆਂ। ਉਹ ਚਿੱਟਾ ਕੁੱਕੜ ਬਨੇਰੇ ਤੇ, ਚਿੱਟਾ ਕੁੱਕੜ ਬਨੇਰੇ ਤੇ, ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ। ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ। ਉਹ ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ। ਕਾਸ਼ਨੀ ਦੁਪੱਟੇ ਵਾਲੀਏ,
ਮੁੰਡਾ ਆਸ਼ਿਕ ਤੇਰੇ ਤੇ।
ਹੋ ਕਾਸ਼ਨੀ ਦੁਪੱਟੇ ਵਾਲੀਏ, ਮੁੰਡਾ ਆਸ਼ਿਕ ਤੇਰੇ ਤੇ। ਸੋ ਤਾੜੀ ਜ਼ਰੂਰ ਮਾਰ ਦਿਆ ਕਰੋ, ਇਹ ਕਲਾਕਾਰ ਦੀ ਖੁਰਾਕ ਹੁੰਦੀ ਹੈ। ਸੋ ਮੈਂ ਫੇਰ ਤੋਂ ਰਿਕੁਐਸਟ ਕਰਦੀ ਹਾਂ ਵੀ ਜਿੰਨੇ ਵੀ ਰਿਸ਼ਤੇਦਾਰ ਇੱਥੇ ਬੈਠੇ ਹੈ, ਸੋ ਸਾਰਿਆਂ ਨੇ ਮਿਲ ਕੇ ਇੰਜੋਏ ਕਰਨਾ ਹੈ ਜੀ।